ਲਗਵਾ ਰਿਹਾ ਹਾਂ ਜੀ। ਅੱਖੀਆਂ ਨਾਲ ਦਰਸ ਕਰ ਜੋ ਸੁਖ ਮਾਣਿਆ, ਅੱਖੀਆਂ ਨਾਲ ਦਰਸ ਕਰ ਜੋ ਸੁਖ ਮਾਣਿਆ, ਬਾਬਾ ਕੁੰਦਨ ਸਿੰਘ ਜੀ ਪਲ ਪਲ ਯਾਦ ਆਉਂਦਾ ਹੈ। ਕਿਵੇਂ ਸੁਣੋ ਬੇਨਤੀ, ਕਿਵੇਂ ਪ੍ਰਸ਼ਾਦ ਭੁਗਤਾਵੋ, ਕਿਵੇਂ ਸੁਣੋ ਬੇਨਤੀ, ਕਿਵੇਂ ਪ੍ਰਸ਼ਾਦ ਭੁਗਤਾਵੋ। ਯਾਦਾਂ ਸੋਚ ਕੇ ਮਨ ਭਰ ਆਉਂਦਾ ਹੈ, ਯਾਦਾਂ ਸੋਚ ਕੇ ਮਨ ਭਰ ਆਉਂਦਾ ਹੈ। ਅੱਲ੍ਹੜ ਉਮਰ ਸਾਡੀ, ਅਕਲਾਂ ਤੋਂ ਅਸੀਂ ਖਾਲੀ। ਅੱਲ੍ਹੜ ਉਮਰ ਸਾਡੀ, ਅਕਲਾਂ ਤੋਂ ਅਸੀਂ ਖਾਲੀ। ਤੁਹਾਡੀ ਵਡਿਆਈ ਦੀ ਸਾਰ ਨਾ ਪਾ ਸਕੇ। ਅਣਮੁੱਲੇ ਬਚਨ ਬਖਸ਼ੇ, ਅਣਮੁੱਲੇ ਬਚਨ ਬਖਸ਼ੇ ਉਹ ਭੁਲਾਏ ਦਿੱਤੇ। ਐਸੇ ਕਲਯੁਗ ਨੇ ਪਰਦੇ ਪਾਏ ਰੱਖੇ, ਐਸੇ ਕਲਯੁਗ ਨੇ ਪਰਦੇ ਪਾਏ ਰੱਖੇ। ਹੁਣ ਸਮਝ ਆਉਂਦੀ ਰੱਬ ਸੀ ਆਪ ਮਿਲਿਆ, ਹੁਣ ਸਮਝ ਆਉਂਦੀ ਰੱਬ ਸੀ ਆਪ ਮਿਲਿਆ। ਅਸੀਂ ਚਰਨੀਂ ਪੈ ਭੁੱਲਾਂ ਨਾ ਬਖਸ਼ਵਾ ਸਕੇ, ਅਸੀਂ ਚਰਨੀਂ ਪੈ ਭੁੱਲਾਂ ਨਾ ਬਖਸ਼ਵਾ ਸਕੇ। ਤੇਰਾ ਭੇਦ ਵੀ ਕੋਈ ਕਿੰਜ ਸੀ ਪਾ ਸਕਦਾ ਦਾਤਾ, ਤੇਰਾ ਭੇਦ ਵੀ ਕੋਈ ਕਿੰਜ ਸੀ ਪਾ ਸਕਦਾ। ਜੇ ਕਿਸੇ ਪਾਏ ਤਾਂ ਤਿਨੇ ਛੁਪਾਏ ਰੱਖੇ, ਜੇ ਕਿਸੇ ਪਾਏ ਤਾਂ ਤਿਨੇ ਛੁਪਾਏ ਰੱਖੇ। ਬਾਬਾ ਜੀ ਤੁਸੀਂ ਵੀ ਤਾਂ ਐਸੇ ਗੁਪਤ ਵਰਤੇ, ਬਾਬਾ ਜੀ ਤੁਸੀਂ ਵੀ ਤਾਂ ਐਸੇ ਗੁਪਤ ਵਰਤੇ। ਮੈਂ ਇਸ ਰਾਹੋਂ ਅਣਜਾਣ, ਮੈਂ ਇਸ ਰਾਹੋਂ ਅਣਜਾਣ ਕੀ ਸਾਂ ਸਮਝ ਸਕਦਾ। ਜੇ ਜਾਣ ਸਕਦਾ ਨਾ ਪਲ ਓਹਲਾ ਕਰਦਾ, ਜੇ ਜਾਣ ਸਕਦਾ ਨਾ ਪਲ ਓਹਲਾ ਕਰਦਾ। ਪਾਰਸ ਲੱਭਿਆ ਕਿੰਜ ਦਿਲੋਂ ਵਿਸਾਰ ਕਰਦਾ। ਯਾਦਾਂ ਤੇਰੀਆਂ ਵਿੱਚ ਨੈਣ ਭਿੱਜੇ ਪਏ ਹੋਣ, ਬਾਬਾ ਜੀ ਯਾਦਾਂ ਤੇਰੀਆਂ ਵਿੱਚ ਨੈਣ ਭਿੱਜੇ ਪਏ ਹੋਣ। ਆਪ ਕਿਰਪਾ ਕਰੋ ਤਾਂ ਧਰਵਾਸ ਹੋਵੇ। ਇੱਕ ਪਲ ਦਰਸ ਕੀਤੇ ਦਾ ਜੇ ਫਲ ਬਖਸ਼ੋ, ਇੱਕ ਪਲ ਦਰਸ ਕੀਤੇ ਦਾ ਜੇ ਫਲ ਬਖਸ਼ੋ। ਧਰਮ ਰਾਜ ਤੋਂ ਮੇਰੀ ਬੰਦ ਖਲਾਸ ਹੋਵੇ, ਧਰਮ ਰਾਜ ਤੋਂ ਮੇਰੀ ਬੰਦ ਖਲਾਸ ਹੋਵੇ। ਜਨਮ ਅਨਮੁੱਲਾ ਮਿਲਿਆ ਸੰਗਤ ਜੀ, ਜਨਮ ਅਨਮੁੱਲਾ ਮਿਲਿਆ, ਸੰਤ ਅਨਮੁੱਲੇ ਮਿਲੇ। ਕਿੰਜ ਕਹਾਂ ਨਹੀਂ ਸੀ ਆਪ ਨਿਰੰਕਾਰ ਤੁਠਾ, ਕਿੰਜ ਕਹਾਂ ਆਪ ਨਹੀਂ ਸੀ ਨਿਰੰਕਾਰ ਤੁਠਾ। ਮੇਰੇ ਕਰਮ ਮਾੜੇ, ਮੇਰੇ ਕਰਮ ਮਾੜੇ ਇੱਕ ਨਾ ਗੁਰ ਕੀ ਸਿੱਖ ਸੁਣੀ, ਇੱਕ ਨਾ ਗੁਰ ਕੀ ਸਿੱਖ ਸੁਣੀ। ਕਮਾਈ ਜਨਮ ਦੀ ਕਦੇ ਤੇਰਾ ਦਰਸ ਡਿਠਾ, ਕਮਾਈ ਜਨਮ ਦੀ ਕਦੇ ਤੇਰਾ ਦਰਸ ਡਿਠਾ। ਜ਼ਿੰਦਗੀ ਦੀ ਪੂੰਜੀ ਅੱਧੀ ਘੜੀ ਸੰਗਤ ਤੁਹਾਡੀ। ਬਾਬਾ ਜੀ, ਜ਼ਿੰਦਗੀ ਦੀ ਪੂੰਜੀ ਅੱਧੀ ਘੜੀ ਸੰਗਤ ਤੁਹਾਡੀ, ਹੋਰ ਪਵਾਈਆਂ ਕੂੜ ਨਿੰਦਾ ਦੀਆਂ ਬੇੜੀਆਂ ਮੈਂ। ਜੇਕਰ ਬਖਸ਼ ਦੇਵੋ ਤਾਂ ਬਖਸ਼ੇ ਜਾਵਾਂਗੇ, ਨਹੀਂ ਤਾਂ ਚੁਰਾਸੀ ਦੀਆਂ ਗੇੜੀਆਂ ਸਹੇੜੀਆਂ ਮੈਂ। ਜ਼ਿੰਦਗੀ ਦੀ ਪੂੰਜੀ ਅੱਧੀ ਘੜੀ ਸੰਗਤ ਤੁਹਾਡੀ, ਹੋਰ ਪਵਾਈਆਂ ਕੂੜ ਨਿੰਦਾ ਦੀਆਂ ਬੇੜੀਆਂ ਮੈਂ। ਜੇਕਰ ਬਖਸ਼ ਦੇਵੋ ਤਾਂ ਬਖਸ਼ੇ ਜਾਵਾਂਗੇ, ਨਹੀਂ ਤਾਂ ਚੁਰਾਸੀ ਦੀਆਂ ਗੇੜੀਆਂ ਸਹੇੜੀਆਂ ਮੈਂ, ਨਹੀਂ ਤਾਂ ਚੁਰਾਸੀ ਦੀਆਂ ਗੇੜੀਆਂ ਸਹੇੜੀਆਂ ਮੈਂ। ਇੱਕ ਕਵਿਤਾ ਧੰਨ ਧੰਨ ਬਾਬਾ ਖੇਮ ਸਿੰਘ ਜੀ ਤੁਹਾਡੇ ਚਰਨਾਂ ਤੋਂ ਬਲਿਹਾਰੇ। ਧੰਨ ਧੰਨ ਬਾਬਾ ਖੇਮ ਸਿੰਘ ਜੀ ਤੁਹਾਡੇ ਚਰਨਾਂ ਤੋਂ ਬਲਿਹਾਰੇ। ਦਰਸ਼ਨ ਕੀਤੇ ਮਨ ਨਹੀਂ ਰੱਜਦਾ, ਦਰਸ਼ਨ ਕੀਤੇ ਮਨ ਨਹੀਂ ਰੱਜਦਾ, ਅਗੰਮੀ ਪੈਨ ਝਲਕਾਰੇ। ਰਸਨਾ ਤੋਂ ਅੰਮ੍ਰਿਤ, ਰਸਨਾ ਤੋਂ ਅੰਮ੍ਰਿਤ, ਨੈਣਾ ਵਿੱਚ ਅੰਮ੍ਰਿਤ, ਜਿਹੜਾ ਤਪਦੇ ਹਿਰਦੇ ਠਾਰੇ। ਧੰਨ ਧੰਨ ਬਾਬਾ ਖੇਮ ਸਿੰਘ ਜੀ ਤੁਹਾਡੇ ਚਰਨਾਂ ਤੋਂ ਬਲਿਹਾਰੀ। ਪਾਈ ਦਾਤ ਇਲਾਹੀ ਪਰ ਆਪ ਛੁਪਾਇਆ, ਪਾਈ ਦਾਤ ਇਲਾਹੀ ਪਰ ਆਪ ਛੁਪਾਇਆ, ਹਿਰਦੇ ਗਰੀਬੀ ਹਰਦਮ ਧਾਰੀ, ਹਿਰਦੇ ਗਰੀਬੀ ਹਰਦਮ ਧਾਰੇ। ਜਿੱਧਰ ਜਾਵੋ, ਜਿੱਧਰ ਜਾਵੋ ਧੰਨ ਗੁਰੂ ਨਾਨਕ, ਰਸਨਾ ਤੋਂ ਸੰਗਤ ਉਚਾਰੇ। ਧੰਨ ਧੰਨ ਬਾਬਾ ਖੇਮ ਸਿੰਘ ਜੀ ਤੁਹਾਡੇ ਚਰਨਾਂ ਤੋਂ ਬਲਿਹਾਰੀ। ਲੰਗਰ ਵਰਤਾਇਆ ਗੁਰ ਸ਼ਬਦ, ਲੰਗਰ ਵਰਤਾਇਆ ਗੁਰ ਸ਼ਬਦ, ਖੋਲੇ ਸੁਖਮਨੀ ਦੇ ਅਟੁੱਟ ਭੰਡਾਰੇ। ਜੋ ਦਰਸ਼ਨ ਕਰਦਾ ਉਹਦੀ ਝੋਲੀ ਭਰਦੇ, ਜੋ ਦਰਸ਼ਨ ਕਰਦਾ ਉਹਦੀ ਝੋਲੀ ਭਰਦੇ, ਦੇ ਕੇ ਨਿਤਨਮ ਦੇ ਛੁਟਕਾਰੇ। ਧੰਨ ਧੰਨ ਬਾਬਾ ਖੇਮ ਸਿੰਘ ਜੀ ਤੁਹਾਡੇ ਚਰਨਾਂ ਤੋਂ ਬਲਿਹਾਰੀ। ਸੰਗਤ ਜੀ ਤੁਹਾਥੋਂ ਕੁਝ ਨਹੀਂ ਮੰਗਦੇ। ਬਾਬਾ ਜੀ ਬਚਨ ਕਰਦੇ ਸਨ, ਸੰਗਤ ਜੀ ਤੁਹਾਥੋਂ ਕੁਝ ਨਹੀਂ ਮੰਗਦੇ, ਸਭ ਮਾਇਆ ਦੇ ਕੂੜ ਪਸਾਰੇ। ਐ ਪਰ ਜਪ ਤਪ ਸਿਮਰਨ ਕਮਾ ਕੇ ਲਿਆਵੋ, ਐ ਪਰ ਜਪ ਤਪ ਸਿਮਰਨ ਕਮਾ ਕੇ ਲਿਆਵੋ, ਕਿਉਂਕਿ ਇਸ ਵਿੱਚ ਦਰਗਾਹੀ ਸੁਖ ਸਾਰੇ, ਕਿਉਂਕਿ ਇਸ ਵਿੱਚ ਦਰਗਾਹੀ ਸੁਖ ਸਾਰੇ। ਧੰਨ ਧੰਨ ਬਾਬਾ ਖੇਮ ਸਿੰਘ ਜੀ ਤੁਹਾਡੇ ਚਰਨਾਂ ਤੋਂ ਬਲਿਹਾਰੀ।
ਰਾਮ ਸੰਤ ਵਿੱਚ ਭੇਦ ਨਾ ਕੋਈ, ਰਾਮ ਸੰਤ ਵਿੱਚ ਭੇਦ ਨਾ ਕੋਈ, ਗੁਰਬਾਣੀ ਕੀਤੇ ਨਿਸਤਾਰੇ। ਕਮਾਈ ਤੱਕ ਤੁਹਾਡਾ ਹਿਰਦਾ ਕਹਿੰਦਾ, ਕਮਾਈ ਤੱਕ ਤੁਹਾਡੀ ਬਾਬਾ ਜੀ, ਕਮਾਈ ਤੱਕ ਤੁਹਾਡੀ ਹਿਰਦਾ ਕਹਿੰਦਾ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਧੰਨ ਬਾਬਾ ਖੇਮ ਸਿੰਘ ਜੀ, ਤੁਹਾਡੇ ਚਰਨਾਂ ਤੋਂ ਬਲਿਹਾਰੇ, ਤੁਹਾਡੇ ਚਰਨਾਂ ਤੋਂ ਬਲਿਹਾਰੇ। ਸੰਗਤ ਜੀ, ਰਸਨਾ ਰਸੀਲੀ ਨਾਹੇ ਬੇਨਤੀ ਬਖਾਨੋ ਕੈਸੇ, ਪਰ ਬੇਨਤੀ ਤਾਂ ਕਰਨੀ ਹੀ ਪੈਂਦੀ ਹੈ, ਰਸਨਾ ਜਿਵੇਂ ਮਰਜ਼ੀ ਹੋਵੇ, ਸੋ ਬਖਸ਼ਿਸ਼ ਕਰਨਾ। ਇਤੇ ਕੂਕਰ ਇਤੇ ਕੂਕਰ ਹਉ ਬੇਗਾਨਾ, ਲਾਜ ਰਖੀ ਗੁਰ ਮਿਹਰਬਾਨਾ। ਇਤੇ ਕੂਕਰ ਇਤੇ ਕੂਕਰ ਹਉ ਬੇਗਾਨਾ, ਲਾਜ ਰਖੀ ਗੁਰ ਮਿਹਰਬਾਨਾ। ਮੈਂ ਤੁਝ ਬਿਨ ਬੇਲੀ ਕੋ ਨਹੀਂ, ਹਉ ਤੁਮਰਾ ਹੀ ਧਰੋ ਧਿਆਨਾ। ਕਾਮ ਕ੍ਰੋਧ ਵੈਰੀ ਚਉ ਤਰਫੇ ਨੇ, ਲੋਭ ਮੋਹ ਖੁਦ ਗਲਤਾਨਾ। ਕਾਮ ਕ੍ਰੋਧ ਵੈਰੀ ਚਉ ਤਰਫੇ ਨੇ, ਲੋਭ ਮੋਹ ਖੁਦ ਗਲਤਾਨਾ। ਪੈਤੀ ਚਾਦਰ ਪੈਤੀ ਚਾਦਰ ਅਬ ਹੱਥ ਤੇਰੇ, ਮੇਰੀ ਅਰਦਾਸ ਸੁਨੋ ਦੇ ਕਾਨਾ। ਇਤੇ ਕੂਕਰ ਇਤੇ ਕੂਕਰ ਹਉ ਬੇਗਾਨਾ ਜੀ, ਲਾਜ ਰਖੀ ਗੁਰ ਮਿਹਰਬਾਨਾ, ਲਾਜ ਰਖੀ ਗੁਰ ਮਿਹਰਬਾਨਾ। ਲੱਖ ਚੁਰਾਸੀ ਭਰਮ ਦੇ ਨੂੰ ਤੁਧ ਬਖਸ਼ਿਆ ਜਨਮ ਮਨੁਖਾਨਾ। ਲੱਖ ਚੁਰਾਸੀ ਭਰਮ ਦੇ ਨੂੰ ਤੁਧ ਬਖਸ਼ਿਆ ਜਨਮ ਮਨੁਖਾਨਾ। ਗਰਭ ਕੁੰਟ ਉਰਦ ਤਪ ਕੀਆ, ਤਹਾਂ ਤੁਮ ਕੀਆ ਖਸਮਾਨਾ। ਜਨਮਤ ਬਿਸਰੇ ਚਰਨ ਤੁਮਾਰੇ, ਲਾਗ ਪਰੇ ਜੋ ਛੋੜ ਛਡਾਨਾ। ਜਨਮਤ ਬਿਸਰੇ ਚਰਨ ਤੁਮਾਰੇ, ਲਾਗ ਪਰੇ ਜੋ ਛੋੜ ਛਡਾਨਾ। ਕਰਮੋਂ ਸੇ ਨਰਕ ਨ ਮਿਲੇ ਠੌਰ, ਕਰਮੋਂ ਸੇ ਨਰਕ ਨ ਮਿਲੇ ਠੌਰ। ਲਾਜ ਰੱਖੀ ਮੇਰੇ ਨਾਥ ਪਰਾਨਾ, ਲਾਜ ਰੱਖੀ ਮੇਰੇ ਨਾਥ ਪਰਾਨਾ। ਇਤੇ ਕੂਕਰ ਇਤੇ ਕੂਕਰ ਹਉ ਬੇਗਾਨਾ ਜੀ। ਲਾਜ ਰੱਖੀ ਗੁਰ ਮਿਹਰਵਾਨਾ, ਲਾਜ ਰੱਖੀ ਗੁਰ ਮਿਹਰਵਾਨਾ। ਪਰ ਤਨ ਪਰ ਅਪਵਾਦ ਨਿੰਦਾ, ਪਰ ਤਨ ਪਰ ਅਪਵਾਦ ਨਿੰਦਾ, ਇਨ ਸਿਉ ਹੈ ਨੇਹੁ ਲਗਾਨਾ। ਲੋਭ ਮੋਹ ਮੇਰਾ ਮਨ ਵਿਗਸੈ, ਪ੍ਰਭ ਦਾਤਾਰ ਮਨੋ ਬਿਸਰਾਨਾ। ਅੰਮ੍ਰਿਤ ਵੇਲਾ ਬਜਰ ਪਰੇ ਸਿਰ, ਅੰਮ੍ਰਿਤ ਵੇਲਾ ਬਜਰ ਪਰੇ ਸਿਰ, ਕਬੂ ਉਠ ਨ ਕੀਆ ਇਸ਼ਨਾਨਾ, ਕਬੂ ਉਠ ਨ ਕੀਆ ਇਸ਼ਨਾਨਾ।
ਇਤੇ ਇਤੇ ਕੂਕਰ ਹਉ ਬੇਗਾਨਾ।
ਇਤੇ ਔਗਨ ਇਤੇ ਔਗਨ ਮੋਹਿ ਪਰੇ ਹੈ, ਅਬ ਸੰਗ ਲਾਜ ਪਛਤਾਨਾ, ਅਬ ਸੰਗ ਲਾਜ ਪਛਤਾਨਾ। ਇਤੇ ਕੂਕਰ ਇਤੇ ਕੂਕਰ ਹਉ ਬੇਗਾਨਾ ਜੀ।
ਇਤੇ ਕੂਕਰ ਹਉ ਬੇਗਾਨਾ।
ਲਾਜ ਰੱਖੀ ਮੇਰੇ ਗੁਰ ਮਿਹਰਵਾਨਾ, ਲਾਜ ਰੱਖੀ ਮੇਰੇ ਗੁਰ ਮਿਹਰਵਾਨਾ।
ਲਾਜ ਰਖੀ ਗੁਰ ਮਿਹਰਬਾਨਾ, ਰਖੀ ਮੇਰੇ ਗੁਰ ਮਿਹਰਬਾਨਾ।
ਧਰਮ ਰਾਜ ਸੁਨਾ ਬਹੁ ਕਰਰਾ, ਧਰਮ ਰਾਜ ਸੁਨਾ ਬਹੁ ਕਰਰਾ, ਤਿਸ ਸਿਉ ਨਾ ਚਲੇ ਕੋ ਬਹਾਨਾ, ਤਿਸ ਸਿਉ ਨਾ ਚਲੇ ਕੋ ਬਹਾਨਾ।
ਬਹਾਨਾ।
ਉਮਰ ਬੀਤੇ ਲਗੇ ਕਿਨਾਰੇ, ਸਾਧ ਸੰਗ ਨਹਿ ਮਨ ਪਤਿਆਨਾ, ਸਾਧ ਸੰਗ ਨਹਿ ਮਨ ਪਤਿਆਨਾ। ਇਕ ਬਿਨੋ ਬੇਨਤੀ ਸੁਨੋ ਦੀਨਾਨਾਥ, ਬਿਨੋ ਬੇਨਤੀ ਸੁਨੋ ਦੀਨਾਨਾਥ, ਮੇਰੀ ਪੈਜ ਰਖੋ ਨਾਰਾਇਣਾ, ਮੇਰੀ ਪੈਜ ਰਖੋ ਨਾਰਾਇਣਾ। ਇਸ ਬਾਰ ਇਸ ਬਾਰ ਬਖਸ਼ ਦੀਨ ਕੋ, ਦੇਹੁ ਚਰਨੋਂ ਮਾਹਿ ਅਸਥਾਨਾ, ਦੇ ਚਰਨੋਂ ਮਾਹਿ ਅਸਥਾਨਾ। ਇਤੇ ਕੂਕਰ ਇਤੇ ਕੂਕਰ ਹਉ ਬੇਗਾਨਾ ਜੀ।
ਇਤੇ ਕੂਕਰ ਹਉ ਬੇਗਾਨਾ।
ਲਾਜ ਰੱਖੀ ਮੇਰੇ ਗੁਰ ਮਿਹਰਬਾਨਾ, ਲਾਜ ਰੱਖੀ ਮੇਰੇ ਮਿਹਰਬਾਨਾ।
ਲਾਜ ਰਖੀ ਗੁਰ ਮਿਹਰਬਾਨਾ, ਰਖੀ ਮੇਰੇ ਗੁਰ ਮਿਹਰਬਾਨਾ।
ਇਤੇ ਕਰ
ਇਤ ਕੂਕਰ ਹਉ ਬੇਗਾਨਾ
ਜੀ, ਲਾਜ
ਰੱਖੀ ਮੇਰੇ ਗੁਰ ਮਿਹਰਬਾਨਾ, ਰੱਖੀ ਮੇਰੇ ਗੁਰ ਮਿਹਰਬਾਨਾ।
ਲਾਜ ਸੰਗਤ ਜੀ, ਕਵਿਤਾ ਪੜ੍ਹਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ, ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਹੜੀ ਪ੍ਰੇਮ ਦੀ ਖੇਡ ਹੈ ਨਾ, ਉਹ ਇੱਕ ਵੱਖਰੀ ਖੇਡ ਹੁੰਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਮੋਹਰ ਲਾਈ ਹੈ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਈ Inder jeet Singh ਜੀ ਕਵਿਤਾ ਲਿਖਦੇ ਹਨ। ਅੱਜ ਕਵਿਤਾ ਬੋਲ ਰਹੇ ਸੀ ਬਾਬਾ ਕੁੰਦਨ ਸਿੰਘ ਦੀ ਯਾਦ ਵਿੱਚ, ਤੇ ਜਦੋਂ ਕਵਿਤਾ ਬੋਲ ਰਹੇ ਸੀ ਉਹ ਸਮਾਂ ਯਾਦ ਆ ਜਾਂਦਾ ਹੈ ਜਿਹੜਾ ਧੰਨ ਬਾਬਾ ਕੁੰਦਨ ਸਿੰਘ ਜੀ ਨਾਲ ਬੀਤਿਆ ਹੋਇਆ ਸਮਾਂ ਹੈ, ਉਹ ਸਮਾਂ ਯਾਦ ਆ ਜਾਂਦਾ ਹੈ। ਕਹਿੰਦੇ ਜਿਸ ਪਿਆਰੇ ਸੋ ਨੇਹੁ ਤਿਸ ਆਗੈ ਮਰ ਚੱਲੀਏ। ਕਹਿੰਦੇ ਜਿਸ ਪਿਆਰੇ ਦੀ ਯਾਦ, ਜਿਸ ਭਰਾ ਪਿਆਰੇ ਦੀ ਯਾਦ ਵਿੱਚ ਆਪਾਂ ਕੋਈ ਵੀ ਜੋ ਕਵਿਤਾ ਬਣਾ ਕੇ ਕਵਿਤਾ ਦੇ ਰੂਪ ਵਿੱਚ ਬੋਲਦੇ ਹਾਂ, ਉਹ ਵੀ ਇੱਕ ਭਗਤੀ ਬਣ ਜਾਂਦੀ ਹੈ, ਕਿਉਂਕਿ ਜੇ ਆਪਾਂ ਅੰਦਰੋਂ ਪ੍ਰੇਮ ਦੇ ਬੋਲ ਬੋਲਦੇ ਹਾਂ। ਆਓ ਹੁਣ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਬਿੱਲੂ ਵੀਰ ਜੀ, ਉਹ ਪੰਜ ਸੱਤ ਮਿੰਟ ਦਾ ਸਮਾਂ, ਫਿਰ ਜਿਸ ਤਰ੍ਹਾਂ ਹੁਕਮ ਹੋਏਗਾ, ਆਓ ਆਪਾਂ ਸਰਵਣ ਕਰੀਏ।